ਹਸਪੀਟਲ ਦੇ ਵਿੱਚ ਪੈਰਾਲਾਈਜ਼ ਹਾਲਤ ਦੇ ਵਿੱਚ ਸਾਡਾ ਪੇਸ਼ੈਂਟ ਪਿਆ ਜੀ।
ਛੋਟੀਆਂ ਛੋਟੀਆਂ ਬੱਚੀਆਂ ਉਹਦੀਆਂ ਤਿੰਨ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਜਾਖਾਨਾ ਥਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪਾਂ ਬਾਜੇਖਾਨੇ ਦੇ ਵਿੱਚ ਖੜੇ ਆ, ਜਿੱਥੇ ਕਿ ਇੱਕ ਦੁਕਾਨਦਾਰ ਵੀਰ ਦੇ ਜਿਹੜੇ ਡਾਂਗਾਂ ਸੋਟੀਆਂ ਮਾਰ ਕੇ ਕੀ ਹਾਲ ਹੋਇਆਗਾ, ਆਪਾਂ ਪੁੱਛਾਂਗੇ ਇਹਨਾਂ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਜੇਖਾਨੇ ਦੇ ਵਿੱਚ ਕੀ ਗੱਲਬਾਤ ਹੋਈ ਹੈ ਜਿਹਦੇ ਕਰਕੇ ਅੱਜ ਤੁਹਾਨੂੰ ਥਾਣੇ ਦੇ ਸਾਹਮਣੇ ਧਰਨਾ ਲਾਉਣਾ ਪੈ ਗਿਆ ਜੀ?
ਇਹ ਜੀ ਅੱਜ ਜੋ ਧਰਨਾ ਲੱਗਿਆ ਉਹ ਬਾਜਾ ਥਾਣਾ ਦੇ ਘਟੀਆ ਆਪਾਂ ਕਹਿ ਸਕਦੇ ਹਾਂ ਪ੍ਰਸ਼ਾਸਨ ਕਰਕੇ ਲੱਗਿਆ, ਉਹਨਾਂ ਦੀ ਕਾਰਗੁਜ਼ਾਰੀ ਕਰਕੇ ਲੱਗਿਆ। ਜੋ ਬਾਜੇ ਖਾਨੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਉਹਦੇ ਕਰਕੇ ਧਰਨਾ ਲੱਗਿਆ ਜੀ।
ਅੱਛਾ ਜੀ।
ਕੁਝ ਦਿਨ ਪਹਿਲਾਂ ਦੀ ਗੱਲ ਹੈ, 12 ਤਰੀਕ ਦੀ ਗੱਲ ਹੈ, ਬਾਜੇ ਖਾਨੇ ਦੇ ਕੁਝ ਦਹਿਸ਼ਤਗਰਦ ਗੁੰਡਾਗਰਦ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ, ਗੁੰਡਿਆਂ ਦਾ ਨਾਮ ਦੇ ਸਕਦੇ ਹਾਂ, ਕਿਉਂਕਿ ਜਿਵੇਂ ਉਹ ਬਾਜੇ ਪਿੰਡ ਦੇ ਵਿੱਚ ਗੁੰਡਾਗਰਦੀ ਕਰ ਰਹੇ, ਪਹਿਲਾਂ ਕਿਸੇ ਹੋਰ ਇੱਕ ਭਰਾ ਦੀ ਦੁਕਾਨ ਖਾਲੀ ਕਰਵਾਈ ਗਈ ਉਹਨਾਂ ਨੂੰ ਰੋਡ ਪਿੰਡ ਤੋਂ ਉਸ ਤੋਂ ਬਾਅਦ ਕੀ ਇਹ ਵੀ ਸ਼ਾਮ ਨੂੰ 8:30 ਵਜੇ ਇੱਕ ਹੋਰ ਸਾਡੇ ਪਿੰਡ ਦੀ ਦੁਕਾਨ ਆ, ਸਾਡੀ ਦੁਕਾਨ ਹੈਗੀ ਹੈ ਫਲੈਕਸ ਦੀ ਫਲੈਕਸ ਪ੍ਰਿੰਟਿੰਗ ਦੀ ਦੁਕਾਨ ਹੈ, ਜੋ ਕਿ ਮੇਰਾ ਭਰਾ ਹੈਂਡੀਕੈਪਟ ਹੈ, 50% ਹੈਂਡੀਕੈਪਟ ਹੈ, ਉਹ ਆਪਣੀ ਦੁਕਾਨ ਚਲਾ ਰਿਹਾ ਸੀਗਾ ਠੀਕ ਹੈ, ਤੇ ਉਹਦੇ ਉੱਤੇ ਜਾ ਕੇ ਜਾਨਲੇਵਾ ਇੱਕ ਪਲਾਨ ਬਣਾ ਕੇ ਇੱਕ ਹਮਲਾ ਕੀਤਾ ਗਿਆ ਜੀ ਉਹਦੇ ਉੱਤੇ ਉਹਦੇ ਵਿੱਚ ਕੀ ਹੋਇਆ, 8 8:30 ਵਜੇ ਇੱਕ ਇਹਨਾਂ ਨੇ ਪਲਾਨ ਬਣਾ ਕੇ ਉਹਨਾਂ ਦੀ ਦੁਕਾਨ ਦੀ ਵੀਡੀਓ ਬਣਾਉਣੀ ਸਟਾਰਟ ਕਰ ਦਿੱਤੀ।
ਜੀ। ਜੀ, ਜੀ। ਜੀ। ਸਵੇਰ ਦੇ ਟਾਈਮ ਜੀ?
ਨਹੀਂ, ਸ਼ਾਮ ਦੇ, ਰਾਤ ਦਾ, ਸ਼ਾਮ ਦੇ ਟਾਈਮ 8 ਵਜੇ ਦਾ ਟਾਈਮ, 8 8:30 ਦਾ ਟਾਈਮ ਹੈਗਾ ਜੀ। ਉਦੋਂ ਇਹਨਾਂ ਨੇ ਵੀਡੀਓ ਬਣਾ ਕੇ, ਜਿਵੇਂ ਇਹਨਾਂ ਨੇ ਇੱਕ ਕਾਰਗੁਜ਼ਾਰੀ ਲਿਖੀ ਹੋਈ ਸੀਗੀ ਸਾਰੀ ਵੀ ਇਦਾਂ ਕੰਮ ਕਰਨਾ ਹੈਗਾ, ਇਦਾਂ ਮਾਰਨਾ ਹੈਗਾ, ਤਾਂ ਇਹ ਦਾਰਾ ਸਿੰਘ ਨਾਂ ਦਾ ਇੱਕ ਸ਼ਖਸ ਆਇਆ ਜੀ ਵੀਡੀਓ ਬਣਾਉਂਦਾ। ਉਸ ਤੋਂ ਬਾਅਦ ਉਹਨੇ ਫੋਨ ਸੱਦ ਕੇ ਸਰਪੰਚ ਹੈ ਇੱਥੋਂ ਦਾ, ਜਸਮੇਲ ਸਿੰਘ ਸਰਪੰਚ ਹੈ, ਉਹਨੂੰ ਬੁਲਾਇਆ ਜੀ ਗੱਡੀ ਸਮੇਤ। ਗੱਡੀ ਦੇ ਵਿੱਚ ਉਹਨੇ ਇੱਕ ਹਥਿਆਰ ਬੁਲਾਏ, ਲੋਹੇ ਦੀ ਰਾਡ, ਇੱਕ ਪਿਸਟਲ ਮੰਗਵਾਇਆ, ਉਹਦੇ ਵਿੱਚ ਕੱਢ ਕੇ ਤੇ ਇੱਕ ਸਾਡੇ ਜਿਹੜੇ ਦੁਕਾਨ ਤੇ ਬੰਦਾ ਕੰਮ ਕਰਦਾ, ਸੀਸੀਟੀਵੀ ਕੈਮਰਾ ਦਾ ਕੰਮ ਕਰਦਾ ਬੰਦਾ, ਉਹਦੇ ਉੱਤੇ ਉਹਨੇ ਜਾਨਲੇਵਾ ਹਮਲਾ ਕਰ ਦਿੱਤਾ।
ਕੈਮਰੇ ਦੇ ਵਿੱਚ ਰਿਕਾਰਡਿੰਗ
ਉਹ ਕੈਮਰੇ ਦੇ ਵਿੱਚ, ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਰਿਕਾਰਡ ਹੈਗੀ ਜੀ। ਉਹਦੇ ਤੇ ਜਾਨਲੇਵਾ ਹਮਲਾ ਕੀਤਾ ਤਾਂ ਉਹ ਉੱਥੋਂ ਜਦੋਂ ਸਾਈਡ ਤੇ ਹੋਇਆ ਤੇ ਉਹਨੇ ਅੱਗੇ ਇੱਕ ਬੰਦਾ ਸਾਡਾ ਗਰਲਾਲ ਵੀਰਾ, ਜਿਹੜਾ ਮੇਰਾ ਭਰਾ ਹੈਗਾ ਛੋਟਾ, ਹੈਂਡੀਕੈਪਟ ਹੈ ਜੀ ਬੰਦਾ, ਉਸ ਬੰਦੇ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ। ਉਸ ਬੰਦੇ ਨੂੰ ਉਹਨਾਂ ਲੱਤਾਂ ਮਾਰੀਆਂ ਜਸਮੇਲ ਸਿੰਘ, ਪੰਜ ਬੰਦੇ ਹੋਰ ਅਣਪਛਾਤੇ ਸੀ ਜੋ ਕੈਮਰੇ ਦੇ ਵਿੱਚ ਹੁਣ ਉਹਨਾਂ ਦੇ ਨਾਮ ਕਲੀਅਰ ਹੋਏ ਹੈਗੇ ਉਹਨਾਂ ਦੇ, ਤੇ ਉਹਨਾਂ ਨੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ। ਉਹਦੇ ਸਿਰ ਦੇ ਉੱਤੇ ਰੋਡ ਦੇ ਨਾਲ, ਪਿਸਟਲ ਆਇਰਨ ਰੋਡ ਦੇ ਨਾਲ ਉਹਦੇ ਉੱਤੇ ਸਿਰ ਦੇ ਉੱਤੇ ਵਾਰ ਕੀਤੇ ਗਏ ਜੀ। ਵਾਰ ਦੇ ਨਾਲ ਉਹਦੇ ਸਿਰ ਦੀ ਖੋਪੜੀ ਜਿਹੜੀ ਸੀਗੀ ਉਹ ਚਿਕਰਾ ਚਿਕਰਾ ਹੋ ਗਈ, 8 ਪੀਸ ਸਿਰ ਦੀ ਟੁਕੜੀ ਦੇ ਹੋਏ ਉਹਦੇ ਸਿਰ ਦੇ, ਜੋ ਕਿ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਹੈ। ਗੰਭੀਰ ਹਾਲਤ ਦੇ ਵਿੱਚ ਉਹਨੂੰ ਸਿਵਲ ਹਸਪਤਾਲ ਬਾਜਾਖਾਨਾ ਵਿੱਚ ਪਹੁੰਚਾਇਆ ਗਿਆ ਸਟਾਫ ਨੇ, ਤੇ ਉੱਥੋਂ ਜਦੋਂ ਪਹੁੰਚਾਇਆ ਗਿਆ ਤਾਂ ਉਹਨਾਂ ਹਾਲਾਤ ਨੂੰ ਦੇਖਦੇ ਹੋਏ ਉਹਨਾਂ ਨੇ ਰੈਫਰ ਜੀਜੀਐਸ ਮੈਡੀਕਲ ਕਾਲਜ ਕੀਤਾ ਹੈਗਾ ਜਦੋਂ ਜੀਜੀਐਸ ਮੈਡੀਕਲ ਕਾਲਜ ਪਹੁੰਚਿਆ ਤਾਂ ਉਹਨਾਂ ਨੇ ਉਹਨਾਂ ਸਿਟੀ ਐਮਆਰਆਈ ਵਗੈਰਾ ਹੋਈ।
ਜੀ ਜੀ।
ਸਿਟੀ ਐਮਆਰਆਈ ਸਿਰ ਵਾਲੇ ਡਾਕਟਰ ਨੇ ਜਦੋਂ ਕੀਤੀ ਤਾਂ ਉਹਨਾਂ ਨੇ ਉਹਦੇ ਹਾਲਾਤ ਦੇਖਦੇ ਹੋਏ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ।
ਜੀ
ਬਟ ਉਸ ਟਾਈਮ ਤੇ ਸਿਰ ਦੇ ਵਿੱਚੋਂ ਬਲੀਡਿੰਗ ਸੀਗੀ ਜਿਹੜੀ ਕੰਟੀਨਿਊ ਹੋ ਰਹੀ ਸੀਗੀ, ਤਾਂ ਉਸ ਹਾਲਾਤ ਨੂੰ ਵੇਖਦੇ ਹੋਏ ਵੀ ਇੰਨਾ ਟਾਈਮ ਜੇ ਪੀਜੀਆਈ ਪਹੁੰਚਣ ਦਾ ਨਹੀਂ ਹੈ, ਤਾਂ ਪਰਿਵਾਰ ਨੇ ਉੱਥੇ ਫੈਸਲਾ ਲਿਆ ਵੀ ਆਪਾਂ ਕਿਸੇ ਨੇੜੇ ਵਾਲੇ ਕੋਈ ਟਰੋਮਾ ਸੈਂਟਰ ਦੇ ਵਿੱਚ ਉਹਨੂੰ ਭਰਤੀ ਕਰਾਇਆ ਜਾਵੇ ਤਾਂ ਜੋ ਬਲੀਡਿੰਗ ਹੋ ਰਹੀ ਹੈ ਉਹਦਾ ਰੋਕਥਾਮ ਹੋ ਸਕੇ।
ਜੀ ਹੂੰ ਜੀ
ਫਿਰ ਉਹਨਾਂ ਦਾ ਇਲਾਜ ਹੈ ਜੋ ਪ੍ਰੈਗਮਾ ਸੈਂਟਰ ਦੇ ਵਿੱਚ ਚੱਲ ਰਿਹਾ।
ਜੀ
ਅਗਲੀ ਜਿਹੜੀ ਕਾਰਗੁਜ਼ਾਰੀ ਇਹ ਸੀਗੀ ਵੀ 12 ਤਰੀਕ ਦੀ ਸੱਟ ਵੱਜੀ ਹੋਈ ਹੈ ਰਾਤ ਦੇ 8 ਵਜੇ ਦੀ, ਤੇ 12 ਜਦੋਂ 8 8:30 ਵਜੇ ਇਹ ਵਾਰਦਾਤ ਹੋਈ ਹੈ ਤਾਂ ਸਾਡੇ ਬੰਦੇ ਭੱਜ ਕੇ ਬਾਜਾ ਥਾਣਾ ਦੇ ਵਿੱਚ ਇਤਲਾਹ ਦੇਣ ਵਾਸਤੇ ਆਏ, ਤੇ ਉਸ ਦਿਨ ਵੀ ਕੋਈ ਪੁਲਿਸ ਪ੍ਰਸ਼ਾਸਨ ਦਾ ਇੱਕ ਵੀ ਬੰਦਾ ਕੋਈ ਮੌਕੇ ਦੇ ਉੱਤੇ ਵਾਰਦਾਤ ਉੱਤੇ ਮੌਕਾ ਵੇਖਣ ਵੀ ਨਹੀਂ ਪਹੁੰਚਿਆ।
ਜੀ ਹੂੰ ਹੂੰ ਜੀ
15 ਤਰੀਕ
ਦਿਨ ਬੀਤਦੇ ਗਏ ਜੀ, ਦਿਨ 12 ਤਰੀਕ ਹੋ ਗਈ, 13 ਹੋ ਗਈ, 14 ਹੋ ਗਈ, ਬੰਦਿਆਂ ਦੇ ਉੱਤੇ ਕੋਈ FIR ਨਹੀਂ ਹੋਏਗੀ।
ਜੀ
ਈਵਨ ਕਿ ਡਾਕਟਰ ਵੱਲੋਂ ਭੇਜੀ ਗਈ ਜਾਨਲੇਵਾ ਰਿਪੋਰਟ, ਜੋ ਕਿ ਬਹੁਤ ਹੀ ਗੰਭੀਰ ਧਾਰਾ ਲੱਗੀਆਂ ਹੋਈਆਂ ਉਹਨਾਂ ਤੇ, ਜਾਨਲੇਵਾ ਧਾਰਾ ਲੱਗੀਆਂ ਹੋਈਆਂ ਜਿਵੇਂ 307 ਲੱਗੀਆਂ ਹੋਈਆਂ, ਠੀਕ ਹੈ ਨਾ।
ਹੂੰ ਹੂੰ
ਤੇ 13 ਤਰੀਕ ਨੂੰ ਉਹ ਬਾਜੇਖਾਨੇ ਪਹੁੰਚ ਚੁੱਕੇ ਸੀ, ਤਾਂ ਵੀ ਅਪਰਾਧੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਹਾਲਾਂਕਿ ਉਸ ਧਾਰਾ ਨੂੰ ਦੇਖਦੇ ਹੋਏ ਇਹਨਾਂ ਨੂੰ ਤੁਰੰਤ ਜਿਹੜੇ ਮੁਜਰਮ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਸੀਗਾ ਉਹਨਾਂ ਨੇ, ਬਟ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਉਹ ਸ਼ਰੇਆਮ ਹੁਣ ਤੱਕ ਵੀ ਖੁੱਲ੍ਹੇ ਘੁੰਮ ਰਹੇ ਆ।
ਹੂੰ
ਜਦੋਂ ਸਾਡੇ ਵੱਲੋਂ ਉਹਨਾਂ ਨੂੰ ਦੇਖਿਆ ਗਿਆ, ਮੁਲਜ਼ਮਾਂ ਨੂੰ ਦੇਖਿਆ ਗਿਆ, ਤਾਂ ਪੁਲਿਸ ਥਾਣਾ ਦੇ ਵਿੱਚ ਇਤਲਾਹ ਕੀਤੀ ਗਈ ਵੀ ਉਹ ਬੰਦੇ ਸ਼ਰੇਆਮ ਹੁੱਲੜਬਾਜ਼ੀ ਕਰ ਰਹੇ ਸੀਗੇ ਬਾਜੇ ਚੌਂਕ ਦੇ ਵਿੱਚ ਖੜ੍ਹ ਕੇ, ਤਾਂ ਤੇ ਉਹਨਾਂ ਨੂੰ ਭੇਜਿਆ ਗਿਆ ਤਾਂ ਪੁਲਿਸ ਥਾਣਾ ਨੂੰ ਇਤਲਾਹ ਦਿੱਤੀ ਗਈ ਵੀ ਉਹ ਬੰਦੇ ਸ਼ਰੇਆਮ ਚੌਂਕ ਦੇ ਵਿੱਚ ਘੁੰਮ ਰਹੇ ਹੈਗੇ ਆ।
ਹੂੰ ਅੱਛਾ ਜੀ। ਹੂੰ
ਤਾਂ ਉਹ ਬੰਦੇ ਥਾਣੇ ਦੇ ਜਿਹੜੀ ਕਾਰਗੁਜ਼ਾਰੀ ਸੀ ਉਹ ਸਾਨੂੰ ਇਹ ਕਹਿ ਰਹੇ ਜਿਹੜੀ ਧਾਰਾ ਉਹਨਾਂ ਬੰਦਿਆਂ ਤੇ ਲੱਗੀ ਹੈ ਉਸ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਮੁਲਜ਼ਮਾਂ ਨੂੰ ਹੀ ਨਹੀਂ ਕਰ ਸਕਦੇ।
ਹੂੰ ਅੱਛਾ ਜੀ, ਫਿਰ ਕੋਈ ਮੁਲਾਜ਼ਮ ਪਹੁੰਚਿਆ ਨਹੀਂ?
ਕੋਈ ਮੁਲਾਜ਼ਮ ਨਹੀਂ ਪਹੁੰਚਿਆ ਜੀ।
ਇਹ ਵਰਡਿੰਗ ਕਾਹਨ ਸਿੰਘ ASI ਨੇ ਕੀਤੀ ਹੈ ਜੀ।
ਅੱਛਾ ਜੀ।
ਕਹਿੰਦੇ ਅਸੀਂ ਫੜ ਨਹੀਂ ਸਕਦੇ ਉਹਨਾਂ ਨੂੰ।
ਅੱਛਾ ਜੀ, ਕਿਉਂ, ਕਾਹਤੋਂ ਨਹੀਂ ਫੜ ਸਕਦੇਗੇ?
ਉਹ ਸਿਆਸੀ ਦਬਾਅ ਸੀ ਉਹਨਾਂ ਤੇ, ਤਾਂ ਸਾਨੂੰ ਮਤਲਬ ਗਰੀਬ ਬੰਦਿਆਂ ਨੂੰ ਮੋੜਤਾ ਉਹਨਾਂ ਨੇ।
ਅੱਛਾ।
ਹਾਂ, ਉਹਨਾਂ ਜਿਹੜੇ ਮੁਲਾਜ਼ਮ ਪ੍ਰਸ਼ਾਸਨ ਹੈ ਨਾ, ਸਾਰੇ ਹੀ ਸਿਆਸੀ ਜਿਹੜਾ ਹੈਗਾ ਪੈਂਤਰਾ, ਜਿਹੜਾ ਸਿਆਸੀ ਮੁਲਾਜ਼ਮ, ਜਿਹੜੇ ਸਿਆਸੀ ਹੈਗੇ ਬੰਦੇ, ਉਹ ਮੁਲਾਜ਼ਮਾਂ ਨੂੰ, ਪ੍ਰਸ਼ਾਸਨ ਨੂੰ ਮੁਲਜ਼ਮਾਂ ਨੂੰ ਫੜਨ ਨਹੀਂ ਦਿੰਦੇ ਗੇ ਉਹ।
ਹਾਂ ਹੂੰ ਹਾਂਜੀ।
ਇਸ ਕਰਕੇ ਸਾਡੀ ਮੰਗ ਹੈ ਕਿ ਸਾਡਾ ਕੇਸ ਇੱਥੇ ਬਾਜਾਖਾਨਾ ਥਾਣੇ 'ਚ ਹੋਣਾ ਹੀ ਨਹੀਂ ਚਾਹੀਦਾ।
ਹੂੰ ਹੂੰ ਹਾਂ
ਸਾਡਾ ਐਸਐਸਪੀ ਕੋਲੇ ਮਾਰ ਕਰੇ, ਐਸਐਸਪੀ ਤੋਂ ਅਸੀਂ ਸੀ ਸਟਾਫ ਨੂੰ ਕੇ ਲੈ ਲਵੇ।
ਹੂੰ ਜੀ। ਤੁਸੀਂ ਕੀ ਕਹਿਣਾ ਚਾਹੋਗੇ ਮਾਤਾ, ਤੁਹਾਡਾ ਪੁੱਤਰ ਸੀਗਾ?
ਸਾਡਾ ਭਾਣਜਾ ਸੀ ਜੀ, ਭੈਣ ਦਾ ਬੇਟਾ ਸੀਗਾ।
ਅੱਛਾ ਜੀ।
ਦੁਕਾਨ ਕੰਮ ਕਰਦਾ ਸੀ ਦੁਕਾਨ ਤੇ, ਤੇ ਲਟੇਰਿਆਂ ਨੇ ਮਾਰ ਕੁੱਟ ਕਰਕੇ ਉਹਨਾਂ ਦੀ ਖਰੇਪੜੀ ਭੰਨਤੀ, ਸਾਰਾ ਸਿਰ ਭੰਨਤਾ ਜੀ।
ਹੂੰ ਹਾਂ
ਛੋਟੀਆਂ ਛੋਟੀਆਂ ਬੱਚੀਆਂ ਉਹਦੀਆਂ ਤਿੰਨ, ਇੱਕ ਘਰ ਵਾਲੀ ਹੈ, ਮਾਂ ਵਿਧਵਾ ਮਾਂ ਹੈ।
ਹੂੰ ਹੂੰ ਹਾਂ
ਤੇ ਉਹਨਾਂ ਨੂੰ ਕਾਰਜਗਾਰੀ ਕਰਕੇ ਉਹਨਾਂ ਦਾ ਖਾਣਾ ਪੀਣਾ ਪੂਰਾ ਕਰਦਾ ਸੀਗਾ। ਹੈਂਡੀਕੈਪਟ ਬੰਦਾ ਸੀਗਾ ਸਾਡਾ ਉਹ, ਬੇਟਾ ਸੀਗਾ, ਬੱਚਾ ਸੀ ਜਿਹੜਾ।
ਅੱਛਾ ਜੀ। ਹਾਂ
ਤੇ ਉਹਨੂੰ ਜਮਾਂ ਬੇਕਾਰ ਕਰਕੇ ਸਿੱਟਤਾ ਇਹਨਾਂ ਗੁੰਡਿਆਂ ਨੇ, ਤੇ ਜਿਹੜੀ ਪੁਲਿਸ ਹੈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ ਅੱਛਾ ਜੀ।
ਇਹਨਾਂ ਨੂੰ ਇਹਨਾਂ ਦਾ ਹੱਕ ਬਣਦਾ ਸੀ ਕਿ ਇਹਨਾਂ ਮੁਜਰਮਾਂ ਨੂੰ ਫੜ ਕੇ ਕੋਈ ਸਜ਼ਾ ਸੁਣਾਈ ਜਾਵੇ ਤਾਂ ਕੋਈ ਹੋਰ ਗੁੰਡਾਗਰਦੀ ਗਾਂਹ ਵਾਸਤੇ ਨਾ ਕਰਦੇ ਇਹ।
ਹੂੰ ਹੂੰ ਕਿੰਨੇ ਟਾਈਮ ਦੇ ਬੈਠੇ ਆ ਤੁਸੀਂ ਇੱਥੇ ਧਰਨਾ ਲਾ ਕੇ?
ਸਦਾ ਸੁਬਾਹ ਦੇ ਬੈਠੇ ਆ ਜੀ 9 ਵਜੇ ਦੇ, 9 ਵਜੇ ਦੇ ਬੈਠੇ ਆ।
ਸਵੇਰ ਦੇ ਬੈਠੇ ਆ, ਹੁਣ ਟਾਈਮ ਕੀ ਹੋ ਗਿਆ?
ਕੋਈ ਸੁਣਾਈ ਨਹੀਂ ਹੋਈ ਹਜੇ ਤਾਈਂ ਸਾਡੀ, ਕੋਈ ਨਹੀਂ ਸਾਡੇ ਕੋਲੇ ਆਇਆ ਹਜੇ ਤਾਈਂ, ਕੋਈ ਨਹੀਂ ਆਇਆ ਹਜੇ ਤਾਈਂ ਸਾਡੇ ਕੋਲੇ।
ਅੱਛਾ, 6:56 ਹੋ ਚੁੱਕੇ। ਅੱਛਾ ਜੀ।
ਜਿੰਨਾ ਚਿਰ ਸਾਡੇ ਮੁਜਰਮ ਨਾ ਫੜਨਗੇ ਉਹਨਾਂ ਚਿਰ ਸਾਡਾ ਧਰਨਾ ਜਾਰੀ ਰਹੂਗਾ, ਚਾਹੇ ਸਾਨੂੰ ਮਹੀਨਾ ਲਾਉਣਾ ਪਵੇ, ਚਾਹੇ ਸਾਨੂੰ 15 ਦਿਨ ਲਾਉਣਾ ਪਵੇ।
ਹਾਂ। ਅੱਛਾ ਜੀ। ਹਾਂ
ਸਾਡਾ ਬੱਚਾ ਜਮਾ ਮਰਨ ਦੇ ਕਿਨਾਰੇ ਹੈ, ਲੈਂਟੀਵੀਟਰ ਤੇ ਪਿਆ ਹਜੇ ਤਾਈਂ, ਨਾ ਉਹ ਬੋਲ ਸਕਦਾ, ਨਾ ਉਹ ਹਿੱਲ ਸਕਦਾ, ਨਾ ਕੁਛ ਖਾ ਪੀ ਸਕਦਾ, ਬਸ ਕੁਛ ਵੀ ਨਹੀਂ।
ਹੂੰ ਹਾਂ
ਪੈਰਾਲਾਈਜ਼ ਹੋ ਚੁੱਕਾ ਜੀ ਸਾਡਾ ਜਿਹੜਾ ਪੇਸ਼ੈਂਟ ਸੀਗਾ, ਬਿਲਕੁਲ ਹਸਪੀਟਲ ਦੇ ਵਿੱਚ ਪੈਰਾਲਾਈਜ਼ ਹਾਲਤ ਦੇ ਵਿੱਚ ਸਾਡਾ ਪੇਸ਼ੈਂਟ ਪਿਆ ਜੀ।
ਸਾਨੂੰ ਸਾਫ਼ ਮਿਲਣਾ ਚਾਹੀਦਾ।
ਹੂੰ
ਜਿਹੜੇ ਕਿ ਘਟਨਾ ਕਰਕੇ ਗਏ ਬੰਦੇ ਗੁੰਡੇ ਸੀਗੇ ਜੀ ਜਿਹੜੇ, ਉਹ ਹਸਪੀਟਲ ਦੇ ਵਿੱਚ ਜਾ ਕੇ ਵੀ ਧਮਕਾ ਕੇ ਆਏ ਆ ਜੀ।
ਹੂੰ ਹੂੰ
ਕਹਿੰਦੇ 50,000 ਰੁਪਇਆ ਲੈ ਲਓ ਬੋਰੀਓ, ਤੁਹਾਡਾ ਕੁਝ ਬਣ ਨਹੀਂ ਦੇਣਾ। ਸਾਡੇ ਨਾਲ ਜਾਤੀਵਾਦ ਵੀ ਬਹੁਤ ਜ਼ਿਆਦਾ ਕੀਤਾ ਗਿਆ ਜੀ।
ਅੱਛਾ ਜੀ। ਬਾਬਾ ਕੁਛ ਬੋਲ।
ਕਹਿਣ ਲੱਗੇ ਬੌਰੀਆਂ ਸਿੱਖਾਂ ਨੂੰ ਅਸੀਂ ਜਮਾ ਹੀ ਨਹੀਂ ਰਹਿਣ ਦੇਣਾ, ਬਾਜੇ 'ਚ ਨਹੀਂ ਰਹਿਣ ਦੇਣਾ। ਉਹਨਾਂ ਗੁੰਡਿਆਂ ਵੱਲੋਂ ਕਹਾਵਤ ਹੈ ਕਿ ਅਸੀਂ ਇੱਥੇ ਰਹਿਣ ਨਹੀਂ ਦੇਣਾ, ਬੌਰੀਆਂ ਸਿੱਖਾਂ ਨੂੰ ਨਹੀਂ ਰਹਿਣ ਦੇਣਾ।
ਹਾਂ ਹਾਂ
ਹਰ ਰੋਟੀ ਦਾ ਮਸਲਾ ਕਰਦੇ ਆ ਬੌਰੀਏ ਸਿੱਖ ਸਾਡੇ ਜੀ। ਇੱਥੇ ਕੋਈ ਸਬਜ਼ੀ ਦੀ ਦੁਕਾਨ ਲਾਉਂਦੇ ਆ, ਕੋਈ ਰੇਹੜੀ ਲਾਉਂਦੇ ਆ, ਮੂੰਗਫਲੀ ਦੀ ਲਾਉਂਦਾ, ਕੋਈ ਦੁਕਾਨਾਂ ਵੀ।
ਹੂੰ
ਸਾਨੂੰ ਆਹੀ ਲੱਗਦਾ ਬਾਜਾਖਾਨਾ ਸ਼ਹਿਰ ਲੱਗਦਾ ਡੋਡ ਪਿੰਡ ਨੂੰ।
ਬਾਜੇ ਖਾਨੇ ਹੀ ਆਉਂਦੇ ਆ।
ਹਾਂ
ਬੱਚੇ ਸਾਡੇ ਕੋਈ ਪੜ੍ਹਨ ਆਉਂਦੇ ਆ ਜਾਂ ਕੋਈ ਦੁਕਾਨਾਂ ਤੇ ਲੱਗੇ, ਫਿਰ ਬਾਝੋਂ ਆ ਕੇ ਚੜ੍ਹਦੇ ਆ।
ਵੇਖੋ ਮਿਹਨਤੀ, ਬਿਲਕੁਲ ਮਿਹਨਤੀ ਪਰਿਵਾਰ ਹੈ, ਬਿਲਕੁਲ ਇਹ ਗੱਲ ਦਾ ਸਬੂਤ ਲੋਕਾਂ ਨੂੰ ਵੀ ਪਤਾਗਾ, ਕਿਉਂਕਿ ਬੌਰੀਆਂ ਸਿੱਖਾਂ ਦਾ ਸਮਾਜ ਬਹੁਤ ਘੈਂਟ ਮੰਨਿਆ ਜਾਂਦਾਗਾ। ਤਾਂ ਕੋਈ ਇਹਨਾਂ ਦੇ ਵਿੱਚੋਂ ਕੋਈ ਗੁੰਡਾਗਰਦੀ ਨਹੀਂ ਹੁੰਦੀਗੀ, ਜਿੱਥੋਂ ਤੱਕ ਕਿ ਲੋਕੀ ਹੋਰ ਵੀ ਜਿਹੜੇ ਹੈਗੇ ਆ ਇਹਨਾਂ ਦੀ ਸਿਫਤ ਕਰਦੇ ਆ ਬੌਰੀਆਂ ਸਿੱਖਾਂ ਦੀ, ਕਿਉਂਕਿ ਮਿਹਨਤ ਕਰਕੇ ਆਪਣਾ ਘਰ ਚਲਾਉਂਦੇ ਆ। ਤਾਂ ਵੇਖੋ ਇਹਨਾਂ ਨਾਲ ਮਿਹਨਤੀ ਪਰਿਵਾਰਾਂ ਨਾਲ ਕੀ ਭਾਣਾ ਵਾਪਰਿਆ। ਕੁਛ ਗੁੰਡਿਆਂ ਨੇ ਜਿਹੜਾ ਆ ਕੇ ਇਹਨਾਂ ਦੀ ਦੁਕਾਨ ਦੇ ਉੱਪਰ ਜਿਹੜਾ ਗਾ ਹਥਿਆਰਾਂ ਨਾਲ ਵਾਰ ਕਰਕੇ ਜਿਹੜਾ ਹੈਂਡੀਕੈਪਟ ਮੁੰਡੇ ਦੇ ਸਿਰ ਦੇ ਉੱਪਰ ਵਾਰ ਕੀਤੇ ਆ, ਤਾਂ ਉਹ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਪਿਆ ਹੈਗਾ। ਕੀ ਕਹਿ ਰਹੇ ਆ?
ਉਹਨਾਂ ਦੀ ਪਤਨੀ ਹੈ ਜੀ, ਆ
ਨਿੱਕੇ ਨਿੱਕੇ ਬੱਚੇ ਆ ਉਹਦੇ।
ਆ ਬੱਚੀਆਂ ਜੀ ਉਹਦੀ
ਵਾਈਫ ਹੈ ਜੀ ਉਹਨਾਂ ਦੀ ਜਿਹੜੇ।
ਠੀਕ ਹੈ, ਕੀ ਕਹਿ ਰਹੇ ਆ, ਹੁਣ ਹੋਊਗੀ ਸੁਣਵਾਈ ਕਿ ਨਹੀਂ ਹੁੰਦੀ?
ਨਹੀਂ ਹੋ ਸਕਦੀ ਜੀ, ਸਾਨੂੰ ਤਾਂ ਕੋਈ ਯਕੀਨ ਨਹੀਂ ਜੀ। ਅੱਜ 9 ਦਿਨ ਹੋ ਗਏ ਐ।
ਹਾਂ
12 ਤਰੀਕ ਦੀਆਂ ਸੱਟਾਂ ਮਾਰੀਆਂ ਸੀ, 13 ਤਰੀਕ ਨੂੰ ਸਾਰਾ ਪੀਣ ਬਣਾ ਕੇ ਡਾਕਟਰ ਨੇ ਭੇਜਤਾ ਸੀਗਾ ਵੀ ਆਹ ਗੰਭੀਰ ਸੱਟਾਂ ਹੈਗੀਆਂ ਇਹਦੇ, ਨਾ ਇਹ ਤੁਰ ਸਕੂਗਾ ਨਾ ਇਹ ਬੋਲ ਸਕੂਗਾ, ਇਹ ਜਮਾਂ ਮੰਜੇ ਤੇ ਪੈ ਜਾਣਾ ਜੇ ਸਾਹ ਵਗਣਗੇ ਤਾਂ।
ਹੂੰ
ਹੁਣ ਇਕੱਲੇ ਹੀ ਸਾਹ ਵਗ ਰਹੇ ਆ, ਹੋਰ ਕੋਈ ਕੁਛ ਨਹੀਂ ਉਹਦੇ ਪੱਲੇ। ਤੇ ਸਾਨੂੰ ਸੁਣਾਈ ਨਹੀਂ ਹੋ ਰਹੀ। ਸਾਡੀ ਮਿਹਨਤ ਹੈ, ਸਾਡਾ ਬੱਚਾ ਕੱਲੇ ਕੱਲੇ ਮਾਵਾਂ ਦੇ ਪੁੱਤ ਹੈ, ਇਹ ਗੁੰਡੇ ਗਰਦੀਆਂ ਨੇ ਮਾਰ ਮਾਰ ਕੇ ਸੱਟ ਤੇ ਹੈ।
ਦੋ ਮੁੰਡੇ ਅੱਜ ਸਾਡੇ ਪਿੰਡ ਦੇ ਰਾਤ ਨੂੰ, ਕੱਲ੍ਹ ਵਾਲੀ ਰਾਤ ਮਾਰੇ ਗਏ ਐ।
ਹੂੰ
ਉਹ ਹਜੇ ਲਾਸ਼ਾਂ ਇੱਥੇ ਪਈਆਂ ਸਾਡੇ ਪਿੰਡ ਦੇ, ਡੋਡ ਪਿੰਡ ਦੇ।
ਹੂੰ
ਇੱਕ ਡੋਡ ਪਿੰਡ ਦਾ ਮੁੰਡਾ ਸੀ, ਇੱਕ ਲੰਬ ਵਾਲੀ ਦਾ ਪਿੰਡ ਦਾ ਮੁੰਡਾ ਸੀਗਾ।
ਹੂੰ
ਕੋਈ ਸੁਣਾਈ ਨਹੀਂ ਹੋਈ ਉਹਨਾਂ ਦੀ ਵੀ, ਕੋਈ ਸੁਣਾਈ ਨਹੀਂ। ਉਹ ਵੀ ਧਰਨੇ ਤੇ ਬੈਠੇ ਆ ਇੱਥੇ, ਲੰਬ ਵਾਲੀ ਬੈਠੇ ਆ ਸਾਰੇ।
ਹੂੰ
ਪਹਿਲਾਂ ਇੱਥੇ ਬੈਠੇ ਸੀ ਸਾਰੇ ਇਕੱਠੇ ਹੋ ਕੇ, ਹੁਣ ਉਹਨਾਂ ਨੇ ਵੇਖਿਆ ਵੀ ਚੱਲ ਆ ਵੀ ਇੱਥੇ ਵੀ ਬੈਠੇ ਆ ਤੇ ਆਪਾਂ ਉੱਥੇ ਵੀ ਬੈਠੀਏ।
ਹੂੰ ਹੂੰ।
ਉੱਥੇ ਅੱਧੇ ਉੱਥੇ ਬੈਠੇ, ਅੱਧੇ ਇੱਥੇ ਬੈਠੇ ਅਸੀਂ, ਪਰ ਸੁਣਾਈ ਨਹੀਂ ਹੋ ਰਹੀ ਸਾਡੀ।
ਵੇਖੋ, ਇਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੋ ਰਹੀ ਗੀ, ਜਾਤੀਵਾਦੀ ਜਿਹੜੇ ਉਹ ਸ਼ਬਦ ਵਰਤੇ ਗਏ ਆ। ਪਰ ਵੇਖੋ ਕੀ ਗੱਲ ਹੈ, ਸਵੇਰ ਤੋਂ ਲੈ ਕੇ ਇਸ ਟਾਈਮ ਹਨੇਰਾ ਹੋ ਚੁੱਕਿਆ ਗਾ, ਤਾਂ ਕੀ ਗੱਲ ਹੁਣ ਜੇ ਤੁਸੀਂ ਉਹਨਾਂ ਨੇ ਨਾ ਕੋਈ ਤੁਹਾਡੀ ਸੁਣਵਾਈ ਕੀਤੀ, ਫਿਰ ਤੁਸੀਂ ਬੈਠੇ ਰਹੋਗੇ ਇੱਥੇ?
ਨਹੀਂ ਸਰ, 9 ਵਜੇ ਤੱਕ ਜਾਂ ਤਾਂ ਉਹ ਗ੍ਰਿਫਤਾਰ ਹੋਣੇ ਚਾਹੀਦੇ ਹੈ
ਬੈਠੇ ਰਵਾਂਗੇ ਜੀ, ਸਾਡਾ ਧਰਨਾ।
ਹਾਂ,
ਜਾਂ ਸਾਡਾ ਕੇਸ ਇਹ ਕਹਿ ਦੇਣ ਵੀ ਸਾਡੇ ਕੋਲ ਨਹੀਂ ਹੱਲ ਹੁੰਦਾ, ਸੀਆਈ ਸਟਾਫ ਨੂੰ ਟਰਾਂਸਫਰ ਹੋਣਾ ਚਾਹੀਦਾ ਹੈ, ਨਹੀਂ ਤਾਂ ਕੱਲ ਨੂੰ ਹੋਰ ਵੀ ਤਿੱਖਾ ਸੰਘਰਸ਼ ਜਾਰੀ ਰਹੂਗਾ ਸਾਡਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਸਿਸਟਰ ਹਾਂ ਉਹਨਾਂ ਦੀ।
ਸਿਸਟਰ ਆ ਤੁਸੀਂ।
ਹਾਂਜੀ।
ਤਾਂ ਮੁੰਡੇ ਜਿਹੜਾ ਹੈਂਡੀਕੈਪ ਸੀਗਾ?
ਹਾਂਜੀ, ਬਿਲਕੁਲ ਹੈ। ਪਹਿਲਾਂ ਹੀ ਹੈਂਡੀਕੈਪਟ ਸੀ, ਹੁਣ ਤਾਂ ਬਿਲਕੁਲ ਹੀ ਬਿਠਾਤਾ। ਅਸੀਂ ਕਿੱਥੋਂ ਖਾਵਾਂਗੇ, ਕਿਹਦੇ ਸਿਰ ਤੇ ਜਾਵਾਂਗੇ ਅਸੀਂ? 6-7 ਲੇਡੀਜ਼ ਅਸੀਂ ਉਹਦੇ ਸਿਰ ਤੇ, ਉਹਦਾ ਮੂੰਹ ਦੇਖਦੀਆਂ ਸੀ ਤਾਂ ਉਹ ਟੁੱਕ ਲਿਆ ਕੇ ਦਿੰਦਾ ਸੀ ਤਾਂ ਅਸੀਂ ਖਾਂਦੀਆਂ ਸੀ।
ਹੂੰ
ਹੁਣ ਅਸੀਂ ਕਿੱਧਰ ਜਾਵਾਂਗੇ?
ਤਿੰਨ ਭੈਣਾਂ।
ਉਹਨੂੰ ਕੰਮ ਕਰਨ ਦੇ ਲਾਇਕ ਛੱਡਿਆ ਹੀ ਨਹੀਂ ਇਹਨਾਂ ਬੰਦਿਆਂ ਨੇ। ਇਹ ਕਹਿੰਦੇ ਅਸੀਂ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਅੱਜ 7 ਦਿਨ ਹੋ ਗਏ, 8, ਕਹਿੰਦੇ ਆ, ਤੁਸੀਂ ਸਾਡੀ ਬੇਇੱਜ਼ਤੀ ਕਰਵਾਤੀ ਹੈ।
ਹੂੰ
ਇੱਥੋਂ ਦਾ SHO Kahn Singh ਕਹਿ ਰਿਹਾ ਮੇਰੀ ਬੇਇੱਜ਼ਤੀ ਕਰਵਾਤੀ ਹੈ।
ਹੂੰ ਹੂੰ
ਹੁਣ ਮੈਂ ਕੀ, ਹੁਣ ਕੁਛ ਮਰਜ਼ੀ ਕਰ ਲਓ ਤੁਸੀਂ, ਚਾਹੇ ਜੇ ਖੜਨਾ ਤਾਂ ਸਾਡੇ ਨਾਲ ਖੜੋ।
ਹੂੰ।
ਇਹ ਅੰਦਰ ਦੀ ਪੁਲਿਸ ਮੁਲਾਜ਼ਮ ਅੱਜ ਦਿਨ ਦੇ 2 ਵਜੇ ਕਹਿ ਕੇ ਗਈ ਹੈ, ਮੇਰੇ ਨਾਲ ਗੱਲ ਕਰਕੇ ਗਈ ਹੈ।
ਅੱਛਾ ਜੀ, ਪਰ ਹਨੇਰਾ ਹੋ ਚੁੱਕਿਆ ਹੈਗਾ, ਸ਼ਾਮ ਹੋ ਚੁੱਕੀ ਹੈ, ਹਜੇ ਤੱਕ ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਜੀ ਹੋਇਆ, ਕੋਈ ਗੱਲ ਹੀ ਨਹੀਂ ਸੁਣ ਰਿਹਾ ਜੀ।
ਵੇਖੋ, ਇਹ ਗਰੀਬ ਲੋਕਾਂ ਦੀ ਜਿਹੜੀ ਗੱਲਬਾਤ ਨਹੀਂ ਸੁਣੀ ਗਈ, ਕੀ ਪ੍ਰਸ਼ਾਸਨ ਨੂੰ ਇਸ ਗੱਲਾਂ ਦਾ ਪਤਾ ਨਹੀਂਗਾ? ਕੀ
ਪੰਜਾਬ ਸਰਕਾਰ ਮਾੜੀ ਹੈ ਜਿਹੜੀ ਗੱਲ ਨਹੀਂ ਸੁਣ ਰਹੀ ਹੈ।
ਹਾਂਜੀ,
ਸਾਡਾ ਪੰਜਾਬ ਸਰਕਾਰ ਮਾਨ ਜਿਹੜਾ ਮਾੜੀ ਹੈ ਸਰਕਾਰ ਆਈ ਵੀ।
ਹਾਂ
ਸਾਡਾ ਪਹਿਲਾਂ ਹੀ ਸਾਨੂੰ ਸਾਰਿਆਂ ਨੂੰ ਮਾਰਦੇ, ਜਿਹੜੀ ਸਾਡੀ ਜਾਤੀ ਹੈ ਨਾ ਬੌਰੀਆਂ ਸਿੱਖਾਂ ਦੀ, ਇਹਨਾਂ ਦਾ ਕੋਟਾ ਇਹਨੇ ਕੱਟਤਾ ਸੀ, ਕੱਟਤਾ ਸੀ।
ਹਾਂ, ਅੱਛਾ ਜੀ,
ਤੇ ਹੁਣ ਆ ਗੁੰਡਾਗਰਦੀ ਚਲਾ ਕੇ ਸਾਡੇ ਜਿਹੜੇ ਨੌਜਵਾਨ ਬੱਚੇ ਆ ਸਾਡੇ, ਉਹ ਮਾਰਨੇ ਸ਼ੁਰੂ ਕਰਤੇ ਇਹਨਾਂ ਨੇ।
ਹੂੰ
ਕੱਲੀ ਨਾਮ ਦੀ ਆਮ ਆਦਮੀ ਪਾਰਟੀ ਸਰਕਾਰ ਹੈ ਜੀ, ਉਹ ਕੱਲੀ ਨਾਮ ਦੀ, ਹੋਰ ਕੁਝ ਵੀ ਨਹੀਂ।
ਹਾਂ
ਬਾਕੀ ਹੈ ਸਭ ਚੰਗੇ ਬੰਦੇ, ਸਾਡੇ ਗਰੀਬ ਬੰਦਿਆਂ ਦੀ ਕੋਈ ਸੁਣਵਾਈ ਨਹੀਂ ਜੀ। ਅਸੀਂ ਤਾਂ ਆਪਦਾ ਦਿਹਾੜੀ ਡੰਗ ਕਰਕੇ ਟੁੱਕ ਜਵਾਕਾਂ ਨੂੰ ਜਾ ਕੇ ਖਵਾਉਂਦੇ ਹਾਂ।
ਹੂੰ
ਉਹ ਕਹਿੰਦੇ ਸੀ ਹਰਾ ਪੈਨ ਚਲਾਵਾਂਗੇ, ਪਰ ਕਾਲਾ ਪੈਨ ਚਲਾਤਾ ਮਾਨ ਸਾਹਿਬ ਨੇ।
ਉਹ ਹੁਣ ਸਾਡਾ ਇੱਧਰਲੇ ਪਾਸੇ ਵੀ ਨਹੀਂ।
ਹੂੰ
ਉਹ ਕਹਿ ਰਹੇ ਸੀ ਪਹਿਲਾਂ ਮੈਨੂੰ ਜਿਤਾਓ ਵੋਟਾਂ ਪਾ ਕੇ, ਜਿਤਾਇਆ ਵੀ ਸਾਰਿਆਂ ਨੇ, ਪੱਬੀਆਂ ਦਾ ਜ਼ੋਰ ਲਾ ਕੇ ਜਿਤਾਇਆ।
ਹੂੰ
ਲੱਖਾਂ ਲੱਖ ਦੀ ਗਿਣਤੀ ਤੇ ਹੈ ਸਾਡਾ ਬੌਰੀਆ ਸਮਾਜ।
ਹੂੰ
ਜਿਤਾਤਾ, ਜਦੋਂ ਜਿਤਾਤਾ ਪਹਿਲਾਂ ਕਹਿੰਦਾ ਸੀ ਮੈਂ ਹਰਾ ਪੈਨ ਚਲਾ ਕੇ ਸਾਰਿਆਂ ਨੂੰ ਨੌਬਰ ਨੌਬਰ ਕਰੂੰਗਾ, ਤੇ ਪਰ ਕਾਲਾ ਪੈਨ ਚਲਾ ਕੇ ਸਾਡੇ ਨੌਜਵਾਨ ਕੋਈ ਤਾਂ ਨਸ਼ਿਆਂ ਨਾਲ ਮਾਰਤੇ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਜਮਾ ਉਜਾੜ ਤਾਂ ਸਾਡਾ ਪੰਜਾਬ ਤੇ ਜਮਾ ਕੁਛ ਨਹੀਂ, ਗੁੰਡੇਗਰਦੀ ਦੇ ਨਾਲ ਸਿਰ ਭੰਨ ਭੰਨ ਕੇ ਮਾਰਤੇ ਨੌਜਵਾਨ।
ਹੂੰ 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 ਹੂੰ।
ਕੋਈ ਹਾਲ ਨਹੀਂ, ਮੰਦਾ ਹਾਲ ਹੈ ਸਾਡੇ ਪੰਜਾਬ ਦਾ, ਕੋਈ ਸੁਣਾਈ ਨਹੀਂ ਹੋ ਰਹੀ ਹੈ ਸਾਡੇ ਪੰਜਾਬ ਦੀ।
ਦੇਖੋ ਕੀ ਹਾਲ ਹੈ ਇਸ ਪੰਜਾਬ ਮੇਰੇ ਦਾ। ਤਾਂ ਵੇਖੋ, ਇਹ ਜਿਹੜੇ ਕੰਮਕਾਰ ਵਾਲੇ ਮਜ਼ਦੂਰ ਇਹ ਇੱਥੇ ਧਰਨਿਆਂ ਤੇ ਬੈਠਣਗੇ ਕਿ ਆਪਣਾ ਕੰਮ ਕਰ ਕਰਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਨਗੇ? ਤਾਂ ਕੀ ਰਿਪੋਰਟ ਆ, ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ। ਇਸੇ ਤਰ੍ਹਾਂ ਬਣੇ ਰਹੋ PB news TV ਨਾਲ। ਧੰਨਵਾਦ। ਰਮਨ ਸੋਢੀ, thank you.